ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਅੰਮ੍ਰਿਤਸਰ ਡਿਸਟ੍ਰਿਕਟ ਦੇ ਨਗਲੀ ਪਿੰਡ 'ਚ ਖੜੇ ਹਾਂ। ਸਾਡੇ ਕੋਲੇ ਸਾਡੇ ਸਾਥੀ, ਸਾਡੇ ਬਹੁਤ ਹੀ ਪਿਆਰੇ ਮਿੱਤਰ, ਹਰਿਆਣੇ ਤੋਂ ਵੀਰ, ਆਹ ਟਰੱਕ ਹਰਿਆਣੇ ਦੇ ਜੀਂਦ ਜ਼ਿਲ੍ਹੇ ਤੋਂ, ਪਿੰਡ ਹੈ ਕਰਸਿੰਧੂ, ਕਰਸਿੰਧੂ ਪਿੰਡ ਦੇ ਕਿਸਾਨ ਵੀਰ ਆਪਦੀ ਉਹ ਭਾਈਚਾਰਕ ਸਾਂਝ ਨੂੰ ਨਿਭਾਉਂਦੇ, ਮਜ਼ਬੂਤ ਕਰਦੇ ਹੋਏ ਅੱਜ ਇੱਥੇ ਜਦੋਂ ਪੰਜਾਬ ਡੁੱਬ ਰਿਹਾ, ਪੰਜਾਬ ਦੇ ਲੋਕ ਡੁੱਬ ਰਹੇ ਨੇ, ਉਹਨਾਂ ਦੇ ਲਈ ਸਪੋਰਟ ਦੇ ਵਾਸਤੇ ਰਾਹਤ ਸਮੱਗਰੀ ਲੈ ਕੇ ਇਹ ਟਰੱਕ ਉਹਨਾਂ ਦਾ ਇੱਥੇ ਪਹੁੰਚਿਆ। ਜੋ ਸਰਕਾਰਾਂ ਨੇ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਹਰਿਆਣੇ ਦੀ ਜਿਹੜੀ ਆਪਸੀ ਭਾਈਚਾਰਕ ਸਾਂਝ ਸੀ, ਜੋ ਏਕਤਾ ਸੀ, ਉਹਨੂੰ ਤੋੜਨ ਦੇ ਲਈ ਯਤਨ ਲਾਇਆ। ਲਗਾਤਾਰ ਆਜ਼ਾਦੀ ਤੋਂ ਬਾਅਦ ਯਤਨ ਇਹੀ ਹੁੰਦਾ ਰਿਹਾ ਕਿ ਪੰਜਾਬ ਤੇ ਹਰਿਆਣੇ ਨੂੰ ਕਿਸ ਤਰ੍ਹਾਂ ਲੜਾਉਣਾ ਹੈ, ਕਿਉਂਕਿ ਇਹ ਜਿਹੜੇ ਲੋਕ ਨੇ, ਇਹਨਾਂ ਦਾ ਜਿਹੜਾ ਜੀਨ ਆ, ਜਿਹੜਾ ਇਹਨਾਂ ਦੀ ਨਸਲ ਹੈ, ਉਹ ਟੱਕਰ ਲੈਣ ਵਾਲੀ ਹੈ, ਲੜਨ ਵਾਲੀ ਹੈ, ਜਿਹਦੇ ਤੋਂ ਘਬਰਾਹਟ ਦੇ ਵਿੱਚ ਸੀਗੀਆਂ ਸਰਕਾਰਾਂ ਔਰ ਇਹਨਾਂ ਨੂੰ ਤੋੜਨ ਦਾ ਯਤਨ ਕਰਦੀਆਂ ਰਹੀਆਂ। ਤੇ ਸਨ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ, ਉਸ ਤੋਂ ਬਾਅਦ ਚੌਵੀ ਪੱਚੀ ਦੇ ਅੰਦੋਲਨ ਨੇ ਐਸੀ ਏਕਤਾ, ਐਸੀ ਸਾਂਝ ਪੈਦਾ ਕੀਤੀ ਹੈ ਕਿ ਅੱਜ ਜਿਨ੍ਹਾਂ ਨੇ ਕਦੇ ਅਸੀਂ ਸੁਣਦੇ ਸੀਗੇ ਕਿ ਪੰਜਾਬ ਬੜਾ ਭਾਈ, ਹਰਿਆਣਾ ਛੋਟਾ ਭਾਈ, ਆਜ ਸਿੱਧ ਕਰ ਦਿਆ ਉਨ ਭਾਈਆਂ ਨੇ। ਦੇਖ ਰਹੇ ਹਾਂ ਆਪਾਂ, ਵੱਡੇ ਭਾਈ ਤੇ ਮੁਸ਼ਕਲ ਆਈ ਹੈ, ਹੜ੍ਹਾਂ ਨਾਲ ਲਗਭਗ ਅੱਧਾ ਉਹ ਤੋਂ ਵੱਧ ਪੰਜਾਬ ਡੁੱਬ ਗਿਆ, ਲੇਕਿਨ ਛੋਟੇ ਨੇ ਦਰਦ ਮਹਿਸੂਸ ਕੀਤਾ, ਉੱਥੋਂ ਲੈ ਕੇ ਰਾਹਤ ਸਮੱਗਰੀਆਂ ਇੱਥੇ ਪਹੁੰਚ ਰਿਹਾ ਹੈ। ਕੱਲਾ ਇਹ ਨਹੀਂ ਹੈ, ਕੱਲ ਦੇ ਆਏ ਹੋਏ ਨੇ, ਕੱਲ ਦੀ ਟੀਮ ਆਈ, ਵੀਹ ਆਦਮੀ ਆਏ ਹੋਏ ਨੇ ਹਰਿਆਣੇ ਤੋਂ ਇੱਥੇ, ਔਰ ਉਹ ਲਗਾਤਾਰ ਉਸ ਏਰੀਏ ਦਾ ਜਾਇਜ਼ਾ ਲੈ ਕੇ ਆਏ ਨੇ ਜਿਹੜਾ ਉੱਥੇ ਬੰਨ ਬੰਨਿਆ ਜਾ ਰਿਹਾ, ਤੁਸੀਂ ਬੰਨ ਦੀ ਦੁਬਾਰਾ ਰਿਪੇਅਰ ਕੀਤੀ ਜਾ ਰਹੀ ਹੈ, ਤਿਆਰੀ ਕੀਤੀ ਜਾ ਰਹੀ ਹੈ। ਉੱਥੇ ਵੀ ਜਾ ਕੇ ਅੱਜ ਰਾਹਤ ਸਮੱਗਰੀ ਜਿਸ ਤਰ੍ਹਾਂ ਦੀ ਵੀ ਉੱਥੇ ਲੋੜ ਹੋਈ, ਉਹ ਪੂਰੀ ਕਰਕੇ ਆਉਣ ਦੀ ਕੋਸ਼ਿਸ਼ ਕਰਨਗੇ। ਔਰ ਨਾਲ ਮੈਂ ਅਗਲੀ ਗੱਲ ਹੋਰ ਦੱਸ ਦਿਆਂ ਕਿ ਵੱਡੀ ਪੱਧਰ ਦੇ ਉੱਤੇ ਇਹ ਇਕੱਲਾ ਇਹ ਨਹੀਂ ਆਇਆਗਾ, ਹੋਰ ਸਾਰੇ ਦੇ ਸਾਰੇ ਹਰਿਆਣੇ ਦੇ ਪਿੰਡਾਂ ਦੇ ਵਿੱਚ ਇਹ ਯਤਨ ਜਾਰੀ ਨੇ। ਥਾਂ ਥਾਂ ਤੋਂ, ਹਰੇਕ ਪਿੰਡ ਤੋਂ ਵੀਡੀਓ ਆ ਰਹੀਆਂ ਨੇ, ਉਹ ਲੋਕ ਟਰੈਕਟਰ ਟਰਾਲੀਆਂ ਘਰ ਘਰ ਲਿਜਾ ਕੇ ਰਾਸ਼ਨ ਇਕੱਠਾ ਕਰ ਰਹੇ ਨੇ, ਕੋਈ ਕੋਈ ਅਨਾਜ ਇਕੱਠਾ ਕਰ ਰਿਹਾ। ਮੈਂ ਧੰਨਵਾਦੀ ਹਾਂ ਮੇਰੇ ਵੀਰਾਂ ਦਾ। ਦੋਸਤੋ, ਲੋੜ ਆਪਾਂ ਨੂੰ ਇਸ ਗੱਲ ਦੀ, ਕਿਉਂ? ਕਿਉਂਕਿ ਆਪਾਂ ਮਹਿਸੂਸ ਕਰਦੇ ਹਾਂ ਕਿ ਜੇਕਰ ਅੱਜ ਜਿਹੜੇ ਲੋਕ ਰੁੜੇ ਆ ਉਹਨਾਂ ਦੀ ਆਪਾਂ ਬਾਂਹ ਨਾ ਫੜੀ ਤਾਂ ਉਹਨਾਂ ਨੂੰ ਕੋਈ ਸਹਾਰਾ ਦੇਣ ਵਾਲਾ ਨਜ਼ਰ ਨਹੀਂ ਆਉਂਦਾ। ਸਰਕਾਰ ਨੇ ਅੱਜ ਤੱਕ ਨਾ ਤਾਂ ਪੰਜਾਬ ਸਰਕਾਰ ਨੇ ਉਹਨਾਂ ਨੂੰ ਰਾਹਤ ਦੇਣ ਦਾ ਕੋਈ ਅਨਾਉਂਸਮੈਂਟ ਕੀਤੀ ਹੈ ਤੇ ਕੇਂਦਰ ਸਰਕਾਰ ਡਰਾਮਾ ਦੇਖ ਰਹੀ ਹੈ, ਉਹ ਤਮਾਸ਼ਾ ਦੇਖ ਰਹੀ ਹੈ ਕਿ ਪੰਜਾਬ ਕਿਵੇਂ ਡੁੱਬ ਰਿਹਾ, ਕਿਵੇਂ ਮਰ ਰਿਹਾ ਹੈ। ਕਿਉਂ ਮੈਂ ਇਹ ਗੱਲਾਂ ਕਹਿ ਰਿਹਾ? ਕਿਉਂਕਿ ਆਪਾਂ ਕੱਲ ਦਾ ਪਰਸੋਂ ਦਾ ਬਿਆਨ ਵੇਖ ਰਹੇ ਹਾਂ ਸਾਡੇ ਪ੍ਰਧਾਨ ਮੰਤਰੀ ਜੀ ਦਾ, ਅਫਗਾਨਿਸਤਾਨ ਦੇ ਵਿੱਚ ਇੱਕ ਭੁਚਾਲ ਆਇਆ ਹੈ, ਉੱਥੋਂ ਦਾ ਫਿਕਰ ਪੈ ਗਿਆ ਸਾਡੇ ਪ੍ਰਧਾਨ ਮੰਤਰੀ ਨੂੰ। ਤੇ ਪੰਜਾਬ ਜਿਹੜਾ ਆਪਦੀ ਸਟੇਟ ਹੈ, ਇਕੱਲਾ ਪੰਜਾਬ ਨਹੀਂ, ਹੋਰ ਬਹੁਤ ਸਾਰੇ ਖੇਤਰ ਇਹੋ ਜਿਹੇ ਨੇ ਪੰਜਾਬ ਭਾਰਤ ਦੇ ਅੰਦਰ ਜਿੱਥੇ ਹੜ੍ਹਾਂ ਨੇ ਵੱਡਾ ਪ੍ਰਭਾਵ ਕੀ ਪਾਇਆ ਹੈ, ਲੋਕ ਰੋੜੇ ਨੇ, ਲੋਕ ਬਰਬਾਦ ਕੀਤੇ ਨੇ, ਉਹਨਾਂ ਦੀ ਕੋਈ ਫਿਕਰ ਨਜ਼ਰ ਨਹੀਂ ਆ ਰਹੀ। ਸੋ ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ ਮੇਰੀ ਬੇਨਤੀ ਹੈ, ਇਕੱਲਾ ਹਰਿਆਣਾ ਨਹੀਂ, ਜਿਹੜੀਆਂ ਦੂਸਰੀਆਂ ਵੀ ਸੰਗਤਾਂ ਨੇ, ਜਿਵੇਂ ਯੂਪੀ ਹੈ, ਰਾਜਸਥਾਨ ਹੈ, ਹੋਰ ਅਦਰ ਸਟੇਟਾਂ ਜਿਹੜੀਆਂ ਸਾਡੇ ਨੇੜੇ ਪੈਂਦੀਆਂ, ਜਿਨ੍ਹਾਂ ਜਿਹੜੇ ਜਿਸ ਤਰੀਕੇ ਨਾਲ ਵੀ ਰਾਹਤ ਸਮੱਗਰੀ ਪਹੁੰਚਾ ਸਕਦੀਆਂ। ਜਿਵੇਂ ਕੇਰਲ ਦੇ ਵਿੱਚ ਜਦੋਂ ਹੜ੍ਹ ਆਇਆ, ਤੁਸੀਂ ਯਾਦ ਰੱਖਿਓ ਕਿ ਪੰਜਾਬ ਨੇ ਕੇਰਲ ਦੇ ਵਿੱਚੋਂ ਲੋਕਾਂ ਨੂੰ ਹੜ੍ਹਾਂ ਦੇ ਮੌਕੇ ਦੇ ਉੱਤੇ ਜਿਸ ਤਰ੍ਹਾਂ ਸੰਭਾਲਿਆ, ਜਿਸ ਤਰ੍ਹਾਂ ਗੈਸ ਕਾਂਡ ਹੋਏ ਤੋਂ ਪੰਜਾਬ ਨੇ ਮੱਧ ਪ੍ਰਦੇਸ਼ ਦੇ ਲੋਕਾਂ ਦੀ ਜਾ ਕੇ ਸਪੋਰਟ ਕੀਤੀ ਹੈ, ਅੱਜ ਤੁਸੀਂ ਬਿਲਕੁਲ ਉਸੇ ਤਰ੍ਹਾਂ ਬਾਂਹ ਫੜ ਰਹੇ ਹੋ। ਪੰਜਾਬ ਦੀ ਏਕਤਾ ਵੱਧ ਰਹੀ ਹੈ, ਏਕਤਾ ਭਾਈਚਾਰਾ ਵੱਧ ਰਿਹਾ ਹੈ। ਸਰਕਾਰਾਂ ਨੂੰ ਜ਼ਰੂਰ ਫਿਕਰ ਪਏਗਾ ਇਸ ਏਕਤਾ ਦੇ ਵਿੱਚੋਂ, ਪਰ ਆਪਾਂ ਇਹਦੇ ਵਿੱਚੋਂ ਨਿੱਤਰ ਕੇ ਨਿਕਲ ਕੇ ਜਾਣਾ ਹੈ। ਸੋ ਸਾਰੇ ਜਾਣੇ ਤਕੜੇ ਹੋ ਕੇ ਜ਼ੋਰ ਲਾਈਏ, ਇਹਨਾਂ ਭਰਾਵਾਂ ਦੀ ਮਦਦ ਕਰੀਏ। ਔਰ ਇੱਥੋਂ ਦੀ ਇਹਨਾਂ ਨੂੰ ਲੋੜ ਪੈਣੀ ਆ ਭਰਾਵੋ, ਕਣਕ ਬੀਜਣੀ ਆ, ਇਹਨਾਂ ਨੂੰ ਬੀਜ ਦੀ ਲੋੜ ਪੈਣੀ ਆ। ਜਿਹੜਾ ਵੀ ਅਨਾਜ ਇਕੱਠਾ ਹੋ ਕੇ ਆ ਰਿਹਾ, ਇਹਨੂੰ ਸਟੋਰ ਕਰਕੇ ਆਪਾਂ ਇਹਨਾਂ ਨੂੰ ਬੀਜ ਦੇਣਾ ਹੈ। ਇਹਨਾਂ ਲੋਕਾਂ ਨੂੰ ਆਪਾਂ ਖਾਦਾਂ ਦੇਣੀਆਂ, ਇਹਨਾਂ ਲੋਕਾਂ ਨੂੰ ਆਪਾਂ ਡੀਜ਼ਲ ਦੇਣਾ, ਆਪਦੇ ਟਰੈਕਟਰਾਂ ਦੇ ਨਾਲ ਇਹਨਾਂ ਦਾ ਜ਼ਮੀਨ ਪੱਧਰ ਕਰਕੇ ਦੇਣੀ ਹੈ। ਆਪਣੀ ਜ਼ਿੰਮੇਵਾਰੀ ਬਣਦੀ, ਆਪਾਂ ਇਲਾਕਾ, ਆਪਾਂ ਪਿੰਡ ਅਡਾਪਟ ਕਰਾਂਗੇ ਕਿ ਇਹਨਾਂ ਪਿੰਡਾਂ ਨੂੰ ਅਸੀਂ ਸੰਭਾਲਦੇ ਹਾਂ, ਇਹਨਾਂ ਪਿੰਡਾਂ ਦੀ ਸਾਰੀ ਦੀ ਸਾਰੀ ਸੇਵਾ ਅਸੀਂ ਕਰਾਂਗੇ। ਸੋ ਇਸ ਵੇਲੇ ਜਿਹੜੀ ਲੋੜ ਹੈ ਉਹ ਆਪਾਂ ਦੇਖ ਰਹੇ ਹਾਂ, ਪਸ਼ੂ ਡੰਗਰਾਂ ਵਾਸਤੇ ਤੂੜੀ ਦੀ ਲੋੜ ਹੈ, ਉਹਨਾਂ ਨੂੰ ਅਚਾਰ ਦੀ ਲੋੜ ਹੈ, ਉਹਨਾਂ ਨੂੰ ਪਸ਼ੂਆਂ ਲਈ ਦਾਣੇ ਚਾਰੇ ਦੀ ਲੋੜ ਹੈ, ਉਹ ਵੀ ਦੱਬ ਕੇ ਅਸੀਂ ਪਹੁੰਚਦੀ ਕਰੀਏ। ਨਾਲ ਦੀ ਨਾਲ ਮੈਂ ਇਹ ਬੇਨਤੀ ਕਰਦਾ ਕਿ ਲੰਗਰ ਪ੍ਰਸ਼ਾਦੇ ਦੀ ਸੇਵਾ ਪੰਜਾਬ ਦੇ ਵਿੱਚੋਂ ਇਹ ਨਾ ਘਬਰਾਇਓ ਕਿ ਲੰਗਰ ਦੀ ਸੇਵਾ ਲਿਜਾਣ ਦੀ ਲੋੜ ਪਏਗੀ। ਪੰਜਾਬ ਦਾ ਜਿੰਨਾ ਕੁ ਹਿੱਸਾ ਬਚਿਆ ਉਹ ਜੁਟਿਆ ਹੋਇਆ, ਲੰਗਰ ਕੰਨੀਓ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦਾ। ਰਾਤ ਅਸੀਂ ਦੇਖਿਆ ਅੱਧੀ ਰਾਤ ਤੱਕ ਸਾਡੇ ਨੌਜਵਾਨ, ਇਸ ਇਲਾਕੇ ਦੇ ਨੌਜਵਾਨ ਜਿੱਥੇ ਅਸੀਂ ਖੜੇ ਆ, ਇਸ ਪਿੰਡ ਦੇ ਨੌਜਵਾਨ ਵੱਡੀ ਗਿਣਤੀ 'ਚ, ਅੰਮ੍ਰਿਤਸਰ ਦੇ ਹੋਰ ਪਿੰਡਾਂ ਦੇ ਨੌਜਵਾਨ ਪਿੰਡਾਂ ਦੇ ਵਿੱਚ ਉੱਥੇ ਜਿੱਥੇ ਡੁੱਬੇ ਬੈਠੇ ਲੋਕ ਆ, ਰਾਤ ਨੂੰ ਉਹਨਾਂ ਨੂੰ ਲੰਗਰ ਪਾਣੀ ਉੱਥੇ ਪਹੁੰਚਾ ਕੇ ਆਏ ਨੇ। ਸੋ ਆਪਾਂ ਤਕੜੇ ਹੋ ਕੇ ਆਓ, ਮਾਰੀਏ ਹਮਲਾ ਇਸ ਦੁੱਖ ਦੀ ਘੜੀ ਦੇ ਵਿੱਚ, ਇਹਨਾਂ ਵੀਰਾਂ ਦਾ ਸਾਥ ਦਈਏ। ਬੜੀ ਖੁਸ਼ੀ ਹੋਈ ਇਹ ਗੱਲ ਵੇਖ ਕੇ ਕਿ ਹਰਿਆਣੇ ਵਾਲੇ ਵੀਰ ਜਿਸ ਤਰ੍ਹਾਂ ਯਤਨਸ਼ੀਲ ਨੇ, ਪ੍ਰਮਾਤਮਾ ਕਿਰਪਾ ਕਰੇ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
एक बार दिखा दे पीछे, एक मिनट खड़े रहो एक बार।
आजा भाई, बोले एक छोटी सी और बना दे बोले भाई।
एक मिनट।
बोले फोटो ले लेंगे, ले लेंगे, फोटो करवा देंगे एक, एक मिनट। तो साथ में अपने भिजवा दूंगा आपके ना, मैं किधर भिजवा दूंगा, तू सारे सर्कुलेट करा दियो भाई। बोले को आगे भी दिखा दिए एक बार। चलो चलो भाई, सारे साथियों को नमस्कार, सत श्री अकाल, आदाब। आज आज हम खड़े हैं अभी अमृतसर में और यहाँ पे करसिंधु से, जो अपना जींद जिले का गांव पड़ता है, करसिंधु से पूरी एक टीम आई हुई है। और आप देख सकते हो जो ये पीछे कैंटर है, ये पूरा राहत सामग्री से भरा हुआ है। इसमें पीने का पानी भी है, तेल भी है, अनाज भी है और भी सारी चीजें हैं। और इसी तरीके से जैसे करसिंधु से भाई पहुंचे हैं, बहुत सारे गांव से हमारे पास फोन आ रहे हैं। बहुत सारे गांव के किसान भाई अपने ट्रैक्टर ट्रॉली, अपने कैंटर, अपने ट्रक लेके वहां पे चले हुए हैं। एक तो सबसे पहले हम उनसे ये कहना चाहेंगे कि भाई बारिश का मौसम है, थोड़ा धीरे धीरे आना, कोई जल्दबाजी मत करना, क्योंकि कई बार जल्दबाजी में उस तरीके के नुकसान हो जाते हैं, इसलिए वो नुकसान से बचें। इसीलिए अपना धीरे धीरे आराम से संयम से के साथ आए। और तमाम जिलों में हमारे जो जिम्मेदार साथी हैं वो आपको साम आगे मिलेंगे। अगर आप किसी धार्मिक संस्था की सेवा करें और अगर आप किसान यूनियनों के माध्यम से सेवा करना चाहेंगे तो bku Ekta sidhpur की टीम, संयुक्त किसान मोर्चा गैर राजनीतिक की टीम हर जिले वाइज आपको सामने मिलेगी। और जो आदमी सबसे अधिक पीड़ित है उस आदमी तक ले जाके आपका सहयोग पहुंचवाने का कार्य किया जाएगा। तो मैं पूरे गांव करसिंधु की छत्तीस बिरादरी का बहुत बहुत धन्यवाद करना चाहता हूं, सारे किसान भाइयों की तरफ से, संयुक्त किसान मोर्चा गैर राजनीतिक गैर राजनीतिक की तरफ से, और हमारे जितने भी किसान संगठन हैं, जितनी भी हमारी धार्मिक संस्थाएं हैं, जितनी भी हमारी सामाजिक संस्थाएं हैं, मैं सबका नाम लूंगा तो बहुत समय लग जाएगा। तो सभी संस्थाओं की तरफ से, आम किसानों की तरफ से बहुत बहुत धन्यवाद। और जैसे आदरणीय jagjit singh dallewal जी ने भी करसिंधु के गांव के सभी भाइयों का बहुत बहुत धन्यवाद करा है पंजाब की तरफ से, पंजाब के किसानों की तरफ से। तो आपसे यही विनती है, आप बड़े संयम के साथ, धैर्य के साथ यहाँ पे आइए। और जो अभी जो मैसेज मिल रहा है, हम कल से देख रहे हैं, जो सबसे जो ज्यादा आवश्यकता है वो है बिस्तरों की आवश्यकता है। इसके अलावा पशुओं के चारे की सबसे अधिक आवश्यकता है। इसके अलावा डीजल भी सेवा के लिए बहुत ज्यादा चाहिए, क्योंकि जिन नदियों के बांध टूट गए हैं, बहुत सारे संत महापुरुष, बहुत सारे बाबा जी लगे हुए हैं उन बांधों को दोबारा बांधने में, तो वहाँ पे बहुत सारे हजारों की संख्या में ट्रैक्टर वहाँ पे काम कर रहे हैं, तो डीजल वहाँ पे चाहिए। इसके अलावा खाली कट्टे चाहिए जिसमें मिट्टी भर के वहाँ पे लगा सकें, पीने का पानी चाहिए, दवाइयों की बहुत सख्त जरूरत है। तो आप कोशिश करें कि भाई इन चीजों को आप अधिक से अधिक लेकर आओ। देखो, सेवा तो अपनी श्रद्धा अनुसार होती है, अपनी क्षमता अनुसार होती है। सेवा में अगर हम ये बतावें कि भाई ये नहीं ये चाहिए, ये नहीं फलाना चाहिए, वो चीज अच्छी नहीं रहती। लेकिन फिर भी जिन चीजों की जरूरत है, जिन चीजों के भी प्रायोरिटी पर जरूरत है, प्रायोरिटी पर रिक्वायरमेंट है, उनके नाम हमने आपको बताए हैं। मैं दोबारा रिपीट कर देता हूँ। बिस्तरों की जरूरत है, पशुओं के चारे की बहुत ज्यादा जरूरत है, डीजल के सेवा की बहुत ज्यादा जरूरत है, पानी की बहुत ज्यादा जरूरत है, दवाइयों की बहुत ज्यादा जरूरत है, तिरपाल की बहुत ज्यादा जरूरत है, मोमबत्तियों की जरूरत है, ओडोमोस की जरूरत है, क्योंकि बहुत सारा इलाका तो बिजली से पूरे तरीके से कटा हुआ है। तो इन चीजों पर थोड़ा प्रायोरिटी रख के लाने का प्रयास करा जाए और जो भी साथी लेकर आओगे, सबका बहुत बहुत धन्यवाद, बहुत बहुत शुक्रिया।